ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਤੁਹਾਡਾ ਫਿਰ ਤੋਂ ਇੱਕ ਨਵੇਂ ਵਲੌਗ ਦੇ ਵਿੱਚ ਸਵਾਗਤ ਕਰਦੀ ਹਾਂ। ਆਸਾ ਰੱਖਦੀ ਹਾਂ ਕਿ ਤੁਸੀਂ ਸਾਰੇ ਹੀ ਸਲਾਮਤ ਹੋਵੋਗੇ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ। ਤੇ ਅੱਜ ਅਸੀਂ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ ਤਾਂ ਤੁਹਾਨੂੰ ਉੱਥੇ ਜਾ ਕੇ ਪਤਾ ਚੱਲੂਗਾ। ਤੇ ਥੋੜ੍ਹਾ ਸਸਪੈਂਸ ਵੀ ਰੱਖਣਾ ਚਾਹੀਦਾ ਨਾ ਕਿ ਕਿੱਥੇ ਜਾ ਰਹੇ ਹਾਂ। ਤੇ ਇਸ ਲਈ ਨਾਲ ਬੱਚੇ ਵੀ ਹੈ, ਫੈਮਿਲੀ ਵੀ ਹੈ। ਤੇ ਫਿਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿ ਅੱਜ ਕੀ ਕੀ ਕਰਨਾ ਤੇ ਕੀ ਕੀ ਤੁਹਾਨੂੰ ਵਲੋਗ 'ਚ ਮਿਲਣਾ ਦੇਖਣ ਦੇ ਲਈ। ਤੇ ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਜ਼ਿਆਦਾ ਧੰਨਵਾਦੀ ਹਾਂ, ਸ਼ੁਕਰਗੁਜ਼ਾਰੀ ਹਾਂ ਕਿ ਤੁਸੀਂ ਪਿਆਰ ਕਰ ਰਹੇ ਹੋ ਇਸ ਚੈਨਲ ਨੂੰ, ਇਸ ਵਲੋਗ ਚੈਨਲ ਨੂੰ ਤੁਸੀਂ ਮਤਲਬ ਬੜੀ ਹੈਲਪ ਕਰ ਰਹੇ ਹੋ, ਲਾਈਕ ਕਰ ਰਹੇ ਹੋ ਤੇ ਸ਼ੇਅਰ ਜ਼ਰੂਰ ਕਰ ਰਹੇ ਹੋ, ਤੇ ਸ਼ੁਕਰੀਆ ਤੁਹਾਡਾ। ਤੇ ਮੈਂ ਤੁਹਾਨੂੰ ਪਹਿਲਾਂ ਆਪਣੀ ਫਿਸ਼ ਦਿਖਾਉਣੀ ਹੈ ਕਿ ਸਾਡੀ ਫਿਸ਼ ਕੀ, ਮੈਂ ਜਦੋਂ ਇੱਥੇ ਬਹਿ ਗਈ ਹਾਂ ਨਾ, ਉਹਨੂੰ ਪਤਾ ਲੱਗ ਗਿਆ ਮੇਰੇ ਲਾਗੇ ਕੋਈ ਨਾ ਕੋਈ ਆ ਗਿਆ, ਤੇ ਇਸ ਕਰਕੇ ਉਹ ਜ਼ਿਆਦਾ ਉਛਲਣਾ ਉਹਨੇ ਸ਼ੁਰੂ ਕਰ ਦਿੱਤਾ। ਅਗਰ ਤੁਹਾਨੂੰ ਨਹੀਂ ਦਿਖਾਉਣਾ, ਮੈਂ ਬੈਕ ਕੈਮਰੇ ਤੁਹਾਨੂੰ ਦਿਖਾਉਂਦੀ। ਇਹ ਦੇਖੋ, ਇਹਨੇ ਨਾ ਉਛਲਣਾ ਸ਼ੁਰੂ ਕਰ ਦਿੱਤਾ, ਇਹਨੂੰ ਪਤਾ ਲੱਗ ਗਿਆ ਕੋਈ ਨਾ ਇਸ ਰੂਮ ਵਿੱਚ ਕੋਈ ਆ ਗਿਆ। ਤੇ ਰਾਤੀ ਜਦੋਂ ਮੈਂ ਨਾ 2 ਕੁ ਵਜੇ ਜਦੋਂ ਇੱਧਰ ਆਈ ਸੀ, ਇਹ ਲਾਈਟ ਸ਼ਾਇਦ ਆਫ ਕਰਨ ਵਾਸਤੇ ਆਈ ਸੀ, ਤੇ ਇਹ ਸੁੱਤੀ ਪਈ ਸੀ। ਤੇ ਮੈਂ ਇਹਨੂੰ ਪਹਿਲੀ ਵਾਰੀ ਸੌਂਦੇ ਹੋਏ ਮੱਛਲੀ ਨੂੰ ਦੇਖਿਆ ਸੀ ਕਿ ਕਿਸ ਤਰ੍ਹਾਂ ਮੱਛਲੀ ਸੌਂਦੀ ਹੈ। ਤੇ ਹੁਣ ਦੇਖੋ ਜਾਗਦੀ ਪਈ ਹੈ, ਤੇ ਹੁਣ ਕਿੱਦਾਂ ਉਛਲ ਕੁੱਦ ਕਰ ਰਹੀ ਹੈ। ਇਹਦੇ ਲਈ ਵੀ ਦਿਨ ਚੜ੍ਹਿਆ ਹੋਇਆ। ਔਰ ਪ੍ਰਿੰਸ ਵੀ ਤਿਆਰ ਹੋ ਗਿਆ, ਪ੍ਰਿੰਸ ਨੂੰ ਵੀ ਨਾਲ ਲੈ ਕੇ ਚੱਲੇ ਹਾਂ, ਦੋਨਾਂ ਬੱਚਿਆਂ ਨੂੰ ਹੀ ਨਾਲ ਲੈ ਕੇ ਚੱਲੇ ਹਾਂ, ਕਿਉਂਕਿ ਇਹਨਾਂ ਤੋਂ ਬਿਨਾਂ ਗੱਲ ਨਹੀਂ ਬਣਨੀ ਹੈਗੀ, ਇਹਨਾਂ ਨੂੰ ਨਾਲ ਖੜਨਾ ਹੀ ਪੈਣਾ। ਪ੍ਰਿੰਸ ਫਿਰ ਚੱਲੀਏ? ਚਲੋ ਫਿਰ ਲੋਕ ਲਗਾ ਦਿਓ ਫਿਰ, ਠੀਕ ਹੈ। ਦੇਖ ਸਕਦੇ ਹੋ ਤੁਸੀਂ, ਇਹਨੂੰ ਘਰੇ ਛੱਡ ਕੇ ਜਾ ਰਹੇ ਆ, ਇਹਨੂੰ ਘਰੇ ਛੱਡ ਕੇ ਜਾ ਰਹੇ ਆ, ਇਹਨੂੰ ਨਹੀਂ ਨਾਲ ਖੜਨਾ। ਪਾਪਾ ਦੀ ਤੇ ਆਦਤ ਆ। ਮੈਂ ਔਰ ਪ੍ਰਿੰਸ ਇੱਥੇ ਬੈਠੇ ਹੋਏ ਹਾਂ, ਤਕਰੀਬਨ ਸਾਨੂੰ 1 ਘੰਟਾ ਹੋ ਗਿਆ ਇੱਥੇ ਸ਼ੋਪ 'ਤੇ ਬੈਠੇ ਹੋਏ, ਕਿਉਂਕਿ ਅਸੀਂ ਬੜੀ ਹੀ ਖਾਸ ਕੰਮ ਕਰ ਰਹੇ ਹਾਂ। ਔਰ ਇਹ ਕੰਮ ਇੱਦਾਂ ਦੇ ਨੇ ਕਿ ਦੱਸ ਦੱਸ ਕੇ ਕਰਨੇ ਪੈਂਦੇ ਨੇ, ਕਿਤੇ ਵੀ ਕੋਈ ਮਿਸਟੇਕ ਨਾ ਹੋ ਜਾਏ, ਤੇ ਬੜੇ ਧਿਆਨ ਨਾਲ ਇਹਨਾਂ ਕੰਮਾਂ ਨੂੰ ਕੀਤਾ ਜਾਂਦਾ। ਤੇ ਵਿੱਚ ਪਾਸਟਰ ਮਮਤਾ ਜੀ ਦਾ ਆ ਰਿਹਾ ਫੋਨ।
ਜਿਹੜੀ ਇਹ ਜਿੱਥੇ ਸ਼ਾਲੀ ਦੀ ਫੋਟੋ ਲੱਗੀ ਆ, ਉਹਦੇ ਉੱਪਰ ਇਹ ਰੇਂਜ ਵਾਲੇ ਲਿਖ ਦੇਣਾ, ਰੇਂਜ ਵਾਲੇ।
ਨਹੀਂ ਨਹੀਂ, ਉਹ ਆਪਾਂ ਅਲੱਗ ਪੋਸਟਰ ਬਣਾ ਲੈਣਾ, ਵੱਡਾ ਜਿਹਾ ਬਣਾ ਲੈਣਾ।
ਫਲੈਕਸ।
ਹਾਂ।
ਇੱਥੇ ਅਸੀਂ ਸ਼ੋਪ 'ਤੇ ਆਏ ਹੋਏ ਹਾਂ ਔਰ ਇੱਥੇ ਐਡੀਟਿੰਗ ਚੱਲ ਰਹੀ ਹੈ ਪੋਸਟਰਾਂ ਦੀ, ਜਿਹੜੇ ਪੋਸਟਰ ਲੱਗਣੇ ਨੇ ਜਾਂ ਐਵੈਂਜਲਿਜ਼ਮ ਟੀਮ ਨੇ ਐਵੈਂਜਲਿਜ਼ਮ ਕਰਨ ਜਾਣਾ ਤੇ ਜਿਹੜੀ ਉਹਦੇ ਕੋਲ ਪੋਸਟਰ ਹੋਣਗੇ, ਉਸ ਪੋਸਟਰ ਨੂੰ ਛਪਵਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਦਿਖ ਰਿਹਾ ਹੋਏਗਾ 24 ਅਪ੍ਰੈਲ ਤੁਹਾਨੂੰ ਦਿਖ ਰਿਹਾ ਹੋਏਗਾ। ਤੇ ਮੈਂ ਦੂਰੋਂ ਬੈਠੀ ਵੀਡੀਓ ਬਣਾ ਰਹੀ ਹਾਂ ਔਰ ਪਾਸਟਰ ਜੀ ਨਜ਼ਦੀਕ ਨੇ, ਕਿਉਂਕਿ ਹਰ ਇੱਕ ਚੀਜ਼ ਦੱਸ ਦੱਸ ਕੇ ਉਹਨਾਂ ਨੂੰ ਕਰਨੀ ਪੈਂਦੀ ਕਿ ਕਿਤੇ ਵੀ ਕੋਈ ਮਿਸਟੇਕ ਨਾ ਹੋ ਜਾਏ, ਹੈ ਨਾ, ਕੁਛ ਗਲਤ ਨਾ ਲਿਖਿਆ ਜਾਏ। ਇਸ ਲਈ ਇਹ ਜਿਹੜੀ ਚੀਜ਼ਾਂ ਨਾ ਬੜੇ ਧਿਆਨ ਨਾਲ ਕਰਨੇ ਪੈਂਦੀਆਂ ਨਾ, ਬੜਾ ਧਿਆਨ ਰੱਖਣਾ ਪੈਂਦਾ ਇਹਨਾਂ ਸਭ ਚੀਜ਼ਾਂ ਦਾ, ਕਿਉਂਕਿ ਪੈਸਾ ਵੀ ਲੱਗ ਰਿਹਾ ਅਤੇ ਅਗਰ ਮਿਸਟੇਕ ਹੋ ਜਾਂਦੀ ਫਿਰ ਦੁੱਖ ਹੁੰਦਾ ਇਹਨਾਂ ਚੀਜ਼ਾਂ ਦਾ, ਹੈ ਨਾ। ਤਾਂ ਮਿਸਟੇਕ ਨਾ ਹੋਵੇ, ਇਸ ਲਈ ਬੈਠ ਕੇ I think ਸਾਨੂੰ 2-2.5 ਘੰਟੇ ਲੱਗ ਗਏ ਸੀ ਇੱਥੇ ਬਣਾਉਂਦੇ ਹੋਏ, ਕਿਉਂਕਿ ਇੱਕ ਨਹੀਂ ਸੀ, ਬਹੁਤ ਸਾਰੇ ਪੋਸਟਰ ਬਣਵਾਏ ਨੇ। ਤੁਹਾਨੂੰ ਕੱਲ੍ਹ ਦਾ ਇੱਕ ਪੋਸਟਰ ਮੈਂ ਸੈਂਡ ਕੀਤਾ ਹੋਣਾ, ਉਹ ਪੋਸਟਰ ਕੇਵਲ ਹਜੇ ਬਣਿਆ ਨਹੀਂ ਸੀ, ਸਿਰਫ ਐਡੀਟਿੰਗ ਕੀਤਾ ਹੋਇਆ ਸੀ। ਪਰ ਅੱਜ ਹੁਣ ਉਹ ਬਣ ਰਿਹਾ, ਪ੍ਰਿੰਟਰ ਨਿਕਲ ਰਿਹਾ ਵਾ, ਵੱਡੇ ਵੱਡੇ ਪੋਸਟਰ ਫਲੈਕਸੀਆਂ ਦੀਆਂ ਪ੍ਰਿੰਟਰ ਨਿਕਲ ਰਹੇ ਨੇ। ਅਤੇ ਇਸ ਕਰਕੇ ਇਹਨਾਂ ਚੀਜ਼ਾਂ 'ਤੇ ਲੱਗਦਾ ਟਾਈਮ, ਅਤੇ ਇਸ ਲਈ ਆਪਾਂ ਘਰੋਂ ਟਾਈਮ ਨਾਲ ਨਿਕਲ ਆਏ ਸੀ। ਸਾਨੂੰ ਪਤਾ ਸੀ ਕਿ ਇਹ ਚੀਜ਼ਾਂ 'ਤੇ ਟਾਈਮ ਲੱਗ ਜਾਣਾ ਔਰ ਇੱਦਾਂ ਹੀ ਹੋਇਆ। ਟਾਈਮ 2-3 ਘੰਟੇ ਤੇ ਤਾਂ ਲੱਗ ਹੀ ਗਏ। ਫਿਰ ਅਸੀਂ ਹੋਰ ਵੀ ਕਿਤੇ ਜਾਣਾ ਸੀ, ਹੋਰ ਵੀ ਕੰਮ ਸੀ ਜਿਹੜੇ ਕਰਨੇ ਸੀ। ਪਰ ਬੈਠੇ ਬੈਠੇ ਕੀ ਹੁੰਦਾ ਕਿ ਅਸੀਂ ਬੋਰ ਹੋ ਜਾਂਦੇ ਹਾਂ ਨਾ, ਅੱਛਾ ਨਹੀਂ ਲੱਗਦਾ। ਹੁਣ ਇੱਥੇ ਪਾਸਟਰ ਜੀ ਮੈਨੂੰ ਪੁੱਛ ਰਹੇ ਕਿ ਕੋਈ ਮਿਸਟੇਕ ਤਾਂ ਨਹੀਂ, ਅੱਛੀ ਤਰੀਕੇ ਨਾਲ ਤੁਸੀਂ ਦੇਖ ਲਓ, ਕੋਈ ਸਪੈਲਿੰਗ ਦੀ ਨਾ ਗਲਤੀ ਹੋ ਜਾਏ। ਪਰ ਮੈਂ ਦੇਖ ਰਹੀ ਹਾਂ, ਚੈੱਕ ਕਰ ਰਹੀ ਹਾਂ, ਬਟ ਠੀਕ ਹੈ। ਜਿਹੜੀ ਮਿਸਟੇਕ ਸੀ ਉਹ ਦੱਸ ਦਿੱਤੀ ਗਈ, ਉਹਨਾਂ ਨੇ ਮਿਸਟੇਕ ਨੂੰ ਡਿਲੀਟ ਕਰ ਦਿੱਤਾ, ਫਿਰ ਤੋਂ ਨਵਾਂ ਬਣਾਇਆ। ਔਰ ਇਹ ਇੱਕ ਛੋਟਾ ਜਿਹਾ ਬਣਾ ਕੇ ਉਹਨਾਂ ਨੇ ਦੱਸਿਆ ਕਿ ਇੱਦਾਂ ਦਾ ਠੀਕ ਹੈ, ਅਤੇ ਮੈਂ ਤੁਹਾਨੂੰ ਦੱਸਦੀ ਹਾਂ, ਇਹ ਛੋਟਾ ਜਿਹਾ ਬਣਾ ਕੇ ਉਹਨਾਂ ਨੇ ਦੱਸਿਆ। ਇਹਦੇ ਵਿੱਚ ਗਵਾਹੀਆਂ, ਟੈਸਟਮਨੀ ਐਡ ਨਹੀਂ ਸੀ ਕੀਤੀਆਂ ਹੋਈਆਂ, ਪਰ ਮੈਂ ਟੈਸਟਮਨੀਆਂ ਐਡ ਕਰਵਾ ਰਹੀ ਹਾਂ। ਉਹ ਦੇਖੋ ਸਾਹਮਣੇ ਟੈਸਟਮਨੀਆਂ ਲਿਖਵਾਈਆਂ, ਕਿਉਂਕਿ ਬਿਨਾਂ ਟੈਸਟਮਨੀਆਂ ਤੋਂ ਜਿਹੜਾ ਪੋਸਟਰ ਹੈ ਨਾ, ਉਹ ਚੰਗਾ ਨਹੀਂ ਲੱਗਣਾ ਹੈਗਾ। ਜਦੋਂ ਕਿਸੇ ਦੇ ਹੱਥ ਵਿੱਚ ਜਾਏਗਾ, ਉਹਨਾਂ ਨੂੰ ਕੀ ਪਤਾ ਕਿ ਟੈਸਟਮਨੀਆਂ ਹੈ ਕਿ ਨਹੀਂ ਹੈ ਨਾ। ਅਤੇ ਟੈਸਟਮਨੀਆਂ ਜ਼ਰੂਰ ਹੋਣੀ ਚਾਹੀਦੀਆਂ ਵਾ, ਅਤੇ ਉਹ ਟੈਸਟਮਨੀਆਂ ਵੀ ਦਿੱਤੀਆਂ ਨੇ ਅਤੇ ਉਹੀ ਹੁਣ ਲਿਖੇ ਕਰਦੇ ਨੇ। ਅਤੇ ਇਸ ਕਰਕੇ ਉਹ ਦੇਖੋ, ਹੁਣ ਤੁਸੀਂ ਦੇਖ ਸਕਦੇ ਹੋ ਕਿ ਟੈਸਟਮਨੀਆਂ ਵੀ ਨਾਲ ਆ ਗਈਆਂ। ਹੁਣ ਟੈਸਟਮਨੀਆਂ ਵੀ ਬੱਚਿਆਂ ਦੀਆਂ, ਜਿਹਨਾਂ ਦਾ ਵੀਰ ਦਾ ਚਿੱਟਾ ਛੁਡੋਇਆ ਉਹਦਾ, ਔਰ ਜਿਸ ਭੈਣ ਦੁਸ਼ਟ ਆਤਮਾ ਨਾਲ ਆਜ਼ਾਦ ਹੋਈ ਆ, ਉਸ ਭੈਣ ਦਾ ਅਸੀਂ ਲਗਾਇਆ ਟੈਸਟਮਨੀ, ਕਿਉਂਕਿ ਇਹ ਜ਼ਰੂਰੀਆਂ ਨੇ। ਛੋਟੀ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਅੱਛਾ ਹੋਇਆ ਕਿ ਅਸੀਂ ਇੱਥੇ ਪਹੁੰਚ ਗਏ ਸੀ। ਅਸੀਂ ਬੱਚਿਆਂ ਨੂੰ ਨਹੀਂ ਭੇਜਿਆ, ਟੀਮ ਨੂੰ ਨਹੀਂ ਭੇਜਿਆ, ਅਸੀਂ ਖੁਦ ਆਏ ਇਹਨਾਂ ਕੰਮਾਂ ਨੂੰ ਕਰਨ ਦੇ ਲਈ, ਕਿਉਂਕਿ ਦੇਖੋ ਟੀਮ ਨੂੰ ਨਹੀਂ ਪਤਾ ਚੱਲਦਾ ਹੈਗਾ। ਜੋ ਸਿਆਣੇ ਨੇ ਕਰ ਲੈਣਾ ਨਾ, ਉਹ ਨਿਆਣੇ ਕੋਲ ਗੱਲ ਨਹੀਂ ਬਣਦੀ ਹੈਗੀ, ਹੈ ਨਾ। ਅਤੇ ਇਸ ਲਈ ਹਰ ਇੱਕ ਗੱਲ ਦਾ ਬੜਾ ਧਿਆਨ ਰੱਖ ਕੇ ਸਭ ਚੀਜ਼ਾਂ ਦੇਖਣੇ ਪੈਂਦੀਆਂ ਨੇ ਵੀ ਕਰਨੇ ਪੈਂਦੀਆਂ। ਇਹ ਤੁਸੀਂ ਦੇਖ ਸਕਦੇ ਹੋ, ਵੱਡਾ ਪੋਸਟਰ ਇੱਕ ਬਣ ਗਿਆ, ਪਰ ਇਸ ਤੋਂ ਵੀ ਵੱਡੇ ਵੱਡੇ ਪੋਸਟਰ ਬਣੇ ਨੇ, ਤੁਸੀਂ ਦੇਖ ਸਕਦੇ ਹੋ। ਮੈਂ ਬਾਹਰ ਦੇਖ ਰਹੀ ਸੀ ਕਿ ਉਹ ਜੋ ਬਣਾ ਰਹੇ ਵਾਲੇ ਸੀ, ਜੋ ਸਟੈਂਡ ਵਿੱਚ ਬਣਾ ਰਹੇ ਸੀ, ਇਹਨੂੰ ਇਕੱਠਾ ਕਰਕੇ ਫਿਰ ਪ੍ਰੈਸ ਕਰਨਾ ਇਹਨਾਂ ਨੇ, ਅਤੇ ਮੈਂ ਦੇਖ ਰਹੀ ਸੀ ਕੋਈ ਸਪੈਲਿੰਗ ਤਾਂ ਨਹੀਂ ਹੈਗਾ ਇੱਥੇ ਗਲਤ। ਅਤੇ ਬਹੁਤ ਅੱਛਾ ਵਧੀਆ ਤਰੀਕੇ ਨਾਲ ਉਹਨਾਂ ਨੇ ਬਣਾ ਦਿੱਤਾ ਹੈ, ਸੋਹਣਾ ਲੱਗਿਆ। ਤੁਸੀਂ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਾ ਹੈਗਾ? ਤੁਸੀਂ ਜ਼ਰੂਰ ਲਾਈਕ ਕਰਕੇ ਮੈਨੂੰ ਦੱਸ ਦੇਣਾ, ਤੁਹਾਡੇ ਲਾਈਕ ਤੋਂ ਮੈਨੂੰ ਪਤਾ ਲੱਗ ਜਾਏਗਾ ਕਿ ਤੁਹਾਨੂੰ ਇਹ ਪੋਸਟਰ ਬਿਲਕੁਲ ਅੱਛਾ ਲੱਗਿਆ ਵਾ। ਅਤੇ ਇਹ ਸਾਡੇ ਬੱਚੇ ਨੇ, ਵਰਸ਼ਿਪਰ ਨੇ, ਅਤੇ ਜਿਹੜੇ ਬੱਚੇ ਕਰਵਾ ਰਹੇ ਨੇ ਮੀਟਿੰਗ ਦਾ ਅਰੇਂਜ, ਅਤੇ ਉਹਨਾਂ ਬੱਚਿਆਂ ਦੀਆਂ ਫੋਟੋਆਂ ਨੇ। ਮੇਰੇ ਆਤਮਿਕ ਫਾਦਰ ਦੀ ਵੀ, ਅਪੋਸਟਲ ankur narula ਜੀ ਦੀ ਵੀ ਫੋਟੋ ਤੁਸੀਂ ਦੇਖ ਸਕਦੇ ਹੋ, ਵਿੱਚ ਉਹਨਾਂ ਦੀ ਫੋਟੋ ਵੀ ਲੱਗੀ। ਉਹਨਾਂ ਦੇ ਬਿਨਾਂ ਅਸੀਂ ਕਾਹਦੇ ਹਾਂ, ਅਤੇ ਪਰਮੇਸ਼ਰ ਨੇ ਉਹਨਾਂ ਨੂੰ ਭੇਜਿਆ ਸਾਡੇ ਜੀਵਨ ਦੇ ਲਈ, ਸਾਨੂੰ ਗਾਈਡ ਕਰਨ ਦੇ ਲਈ। ਤੁਸੀਂ ਵੇਖ ਸਕਦੇ ਹੋ। ਔਰ ਇਹ ਨਾ ਹਨੇਰੀ ਦੇ ਨਾਲ ਬਾਰ-ਬਾਰ ਉੱਡੀ ਜਾਂਦਾ ਸੀ ਅਤੇ ਮੈਂ ਇਹਨੂੰ ਫੜਦੀ ਸੀ, ਫਿਰ ਹਨੇਰੀ ਦਾ ਝੋਕਾ ਆਉਂਦਾ ਅਤੇ ਫਿਰ ਉੱਡ ਕੇ ਮੇਰੇ ਉੱਤੇ ਪੈ ਜਾਂਦਾ ਸੀ, ਫਿਰ ਮੈਨੂੰ ਫੜਨ ਦੇ ਲਈ ਆਉਂਦੀ ਸੀ। ਇਸ ਕਰਕੇ ਸਹੀ ਤਰ੍ਹਾਂ ਵੀਡੀਓ ਨਹੀਂ ਬਣ ਸਕੀ। ਪਰ ਹੁਣ ਪ੍ਰਿੰਸ ਆ ਗਿਆ ਫੜਨ ਦੇ ਲਈ, ਪ੍ਰਿੰਸ ਦੇਖ ਰਿਹਾ। ਪਰ ਦੇਖੋ ਹਵਾ ਫਿਰ ਚੱਲ ਰਹੀ ਆ ਨਾ, ਅੱਜ ਕੱਲ੍ਹ ਹਵਾ ਦਾ ਬਹੁਤ ਇਸ਼ੂ ਆ। ਅੱਜ ਹੁਣ ਵੀ ਮੈਂ ਜਦੋਂ ਵੀਡੀਓ ਐਡੀਟਿੰਗ ਕਰ ਰਹੀ ਹਾਂ ਤਾਂ ਬੜੀ ਹਵਾ ਆ ਰਹੀ ਆ। ਅਤੇ ਬਸ ਇਹੀ ਕੁਛ ਅਸੀਂ ਕੀਤਾ ਵਾ। ਅੱਗੇ ਕੀ ਕੀਤਾ ਉਹ ਵੀ ਤੁਸੀਂ ਉਹ ਵੇਖ ਲੈਣਾ ਕਿ ਹੋਰ ਕੀ ਕੀ ਅਸੀਂ ਕੰਮ ਕਰ ਰਹੇ ਹਾਂ।
ਔਰ ਇੱਥੇ ਹੁਣ ਹਿਸਾਬ ਕਿਤਾਬ ਹੋ ਰਿਹਾ ਜੋ ਵੀ ਪੇਮੈਂਟ ਦਾ ਵਗੈਰਾ ਦਾ, ਪੇਮੈਂਟ ਪਾਸਟਰ ਜੀ ਕਰ ਰਹੇ ਨੇ। ਅਤੇ ਪੇਮੈਂਟ ਦੇ ਮਸਲੇ 'ਚ ਮੈਂ ਨਹੀਂ ਉੱਥੇ ਜਾਂਦੀ, ਮੈਂ ਬਾਹਰ ਹੀ ਰਹਿੰਦੀ ਹਾਂ। ਉਹ ਪੇਮੈਂਟ ਕਰਨ ਵਾਲਾ ਕੰਮ ਪਾਸਟਰ ਜੀ ਦਾ। ਹੁਣ ਅਸੀਂ ਦੂਸਰੀ ਦੁਕਾਨ 'ਤੇ ਆ ਗਏ ਹਾਂ ਔਰ ਇਸ ਦੁਕਾਨ 'ਤੇ ਅਸੀਂ ਲੈ ਰਹੇ ਹਾਂ ਜੋ ਪ੍ਰਾਈਜ਼ ਦੇਣੇ ਆ, ਜਿਹੜੇ ਗੈਸਟ ਆਉਣਗੇ, ਓਨਰ ਆਉਣਗੇ, ਉਹਨਾਂ ਨੂੰ ਅਸੀਂ ਸਨਮਾਨਿਤ ਕਰਨਾ ਵਾ। ਅਤੇ ਇਹ ਮੈਨੂੰ ਦੁਕਾਨ ਬਹੁਤ ਅੱਛੀ ਲੱਗੀ। ਪਹਿਲਾਂ ਵੀ ਅਸੀਂ ਇੱਥੋਂ ਹੀ ਬਣਵਾਏ ਸੀ ਜਦੋਂ ਪਹਿਲਾਂ ਮੀਟਿੰਗ ਕਰਵਾਈ ਸੀ। ਇੱਥੇ ਬਹੁਤ ਅੱਛੇ ਵਧੀਆ ਪ੍ਰਾਈਜ਼ ਮਤਲਬ ਮਿਲ ਜਾਂਦੇ ਪ੍ਰਾਈਜ਼ 'ਤੇ ਸਾਨੂੰ। ਜੋ ਵੀ ਅਸੀਂ ਲੈਣਾ ਚਾਹੁੰਦੇ ਹਾਂ, ਸਨਮਾਨ ਜਿੱਦਾਂ ਦਾ ਕਰਨਾ ਚਾਹੁੰਦੇ ਆ, ਉਹਦੇ ਹਿਸਾਬ ਨਾਲ ਸਾਨੂੰ ਮਿਲ ਜਾਣਗੇ ਗਿਫਟ। ਅਤੇ ਇਹ ਅਸੀਂ ਡਿਸਾਈਡ ਕਰ ਲਏ ਨੇ ਕਿ ਕਿਹੜੇ ਕਿਹੜੇ ਸਾਨੂੰ ਚਾਹੀਦੇ ਆ। ਔਰ ਇਸ ਵਾਰ ਜੋ ਬਣ ਰਹੇ ਨਾ, ਕੀ ਇਹਨੂੰ ਕਹਿੰਦੇ, ਸੀਲਡ ਆ ਜੋ ਇਸ ਸਾਲ ਅਸੀਂ ਬਣਾ ਰਹੇ ਹਾਂ ਅਤੇ ਫੋਟੋਆਂ ਵਿੱਚ ਲੱਗਣਗੀਆਂ। ਪਾਸਟਰ ਜੀ ਚੂਜ਼ ਕਰ ਰਹੇ ਨੇ ਕਿਹੜੀ ਫੋਟੋ ਲਗਾਈ ਹੈ ਅਤੇ ਮੈਨੂੰ ਜਿਹੜੀ ਫੋਟੋ ਸੋਹਣੀ ਲੱਗ ਰਹੀ ਉਹ ਮੈਂ ਦੱਸੀ ਜਾ ਰਹੀ ਹਾਂ ਪਾਸਟਰ ਨੂੰ ਕਿ ਇਹ ਫੋਟੋ ਲੱਗੇ, ਕਿਉਂਕਿ ਜਦੋਂ ਕਿਸੇ ਦੇ ਘਰ ਵਿੱਚ ਜਾਵੇ ਨਾ ਅਤੇ ਕੋਈ ਬੰਦਾ ਯਾਦ ਕਰੇ ਕਿ ਕਿਸੇ ਨੇ ਕੋਈ ਸਾਨੂੰ ਮਤਲਬ ਸਨਮਾਨਿਤ ਕੀਤਾ ਸੀ, ਕਿਸੇ ਮਿਨਿਸਟਰੀ ਵਿੱਚ ਗਏ ਅਤੇ ਅਸੀਂ ਸਾਨੂੰ ਸਨਮਾਨਿਤ ਕੀਤਾ। ਪੈਸੇ ਦੀ ਪਰਵਾਹ ਨਾ ਕਰੋ ਕਿ ਪੈਸਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ। ਦੇਖੋ, ਚੀਜ਼ ਅਗਰ ਦੇਣੀ ਹੈ ਤਾਂ ਅੱਛੀ ਦਿਓ ਕਿਸੇ ਨੂੰ, ਹੈ ਨਾ? ਹਲਕੀ ਚੀਜ਼ ਕਿਉਂ ਦੇਣੀ? ਤਾਂ ਕਿ ਸਦਾ ਲਈ ਉਹਨਾਂ ਦੇ ਘਰ ਵਿੱਚ ਲੱਗੀ ਰਹੇ ਅਤੇ ਉਹ ਵੀ ਬੰਦਾ ਯਾਦ ਕਰੇ ਕਿ ਹਾਂ, ਅਸੀਂ ਫਲਾਣੀ ਫਲਾਣੀ ਮਿਨਿਸਟਰੀ 'ਚ ਗਏ ਸੀ, ਉਹਨਾਂ ਨੇ ਸਾਡਾ ਓਨਰ ਕੀਤਾ, ਰਿਸਪੈਕਟ ਕੀਤੀ ਹੈ। ਦੇਖੋ, ਜ਼ਿੰਦਗੀ 'ਚ ਇਹੀ ਕੁਛ ਹੈਗਾ ਵਾ, ਔਰ ਪੈਸਾ ਧੇਲਾ ਅਸੀਂ ਸਭ ਕੁਝ ਇੱਥੇ ਛੱਡ ਜਾਣਾ, ਪਰ ਜੋ ਅਸੀਂ ਜੋ ਕਮਾ ਜਾਣਾ ਨਾ ਜ਼ਿੰਦਗੀ ਦੇ ਉੱਤੇ, ਜੋ ਮਾਨ ਸਨਮਾਨ, ਉਹ ਕਿਸੇ ਦੇ ਨਾਲ ਨਹੀਂ ਜਾਣਾ। ਮਤਲਬ ਉਹ ਸਨਮਾਨ ਜਦ ਚੱਲ ਜਾਵਾਂਗੇ ਧਰਤੀ ਦੇ ਉੱਪਰ, ਪਰ ਲੋਕ ਸਾਨੂੰ ਯਾਦ ਕਰਨਗੇ ਕਿ ਹਾਂ, ਉਹ ਫਲਾਣਾ ਬੰਦਾ ਹੈਗਾ ਸੀ।
ਸਾਰਿਆਂ ਦਾ welcome ਬੈਕ ਫਿਰ ਤੋਂ। ਪਰ ਹੁਣ ਅਸੀਂ ਘਰ ਆ ਚੁੱਕੇ ਹਾਂ ਵਾਪਸ ਸ਼ੋਪਿੰਗ ਕੰਪਲੀਟ ਕਰਨ ਤੋਂ ਬਾਅਦ। ਪਰ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਸਾਨੂੰ ਸ਼ੋਪਿੰਗ ਕਰਦੇ ਕਰਦੇ, ਔਰ ਕਿਉਂਕਿ ਬਹੁਤ ਸਾਰੇ ਕੰਮ ਸੀ ਜੋ ਕਰਨੇ ਜ਼ਰੂਰੀ ਸੀ ਔਰ ਉਹ ਕੰਮ ਖੁਦ ਨਾਲ ਹੋ ਕੇ ਹੀ ਕੀਤੇ ਜਾਣੇ ਸੀ, ਇੱਦਾਂ ਵਾਰਾ ਨਹੀਂ ਖਾਣਾ ਸੀ। ਤੇ ਉੱਥੋਂ ਤੇ ਆ ਚੁੱਕੇ ਹਾਂ, ਆਣ ਕੇ ਹੀ ਜੋ ਸਾਡੇ ਔਰਤਾਂ ਦੇ ਘਰੇਲੂ ਕੰਮ ਉਹ ਕਰ ਰਹੇ ਹਾਂ, ਰੋਟੀ ਪਾਣੀ ਦਾ। ਇੱਥੇ ਧਰੇ ਮੈਂ ਚੌਲ ਔਰ ਇੱਥੇ ਬਣਾ ਰਹੀ ਹਾਂ ਮੈਂ ਤੜਕਾ ਭੁੰਨ ਰਹੀ ਹਾਂ। ਔਰ ਤੜਕਾ ਕਾਹਦਾ ਭੁੰਨਿਆ ਜਾ ਰਿਹਾ? ਅੱਜ ਬਣਿਆ ਸਾਗ ਘਰ 'ਚ, ਔਰ ਇਹ ਸਾਗ ਮੈਂ ਨਹੀਂ ਬਣਾਇਆ, ਮੈਨੂੰ ਆਇਆ ਕਿਤੋਂ। ਮੈਂ ਨਹੀਂ ਬਣਾਇਆ ਸਾਗ, ਮੈਨੂੰ ਆਇਆ ਕਿਤੋਂ, ਕਲੀਸਿਆ ਮੈਂਬਰ ਦੇ ਘਰੋਂ ਆਇਆ। ਤੇ ਇਸ ਕਰਕੇ ਇੰਨਾ ਫਾਇਦਾ ਹੋ ਗਿਆ ਮੇਰਾ ਕਿ ਮੈਨੂੰ ਸਬਜ਼ੀ ਬਣਾਉਣ ਦੀ ਲੋੜ ਨਹੀਂ ਪਈ, ਬਸ ਸਾਗ ਨੂੰ ਕੀ ਲਾਣਾ, ਤੜਕਾ ਲਾਣਾ। ਚੌਲ ਮੈਂ ਕਰ ਦਿੱਤੇ ਨੇ ਔਰ ਦੁੱਧ ਵੀ ਗਰਮ ਹੋ ਗਿਆ, ਦੁੱਧ ਵੀ ਗਰਮ ਹੋ ਗਿਆ। ਸਿਰਫ ਆਟਾ ਗੁੰਨਣਾ ਔਰ ਫੁਲਕੇ ਲਾਣੇ ਆ ਬਸ, ਫਿਰ ਫੈਮਿਲੀ ਨੂੰ ਖਵਾਲੀਏ। ਔਰ ਇੱਦਾਂ ਹੀ ਅੱਜ ਪੂਰਾ ਦਿਨ ਚੱਲਦਾ ਰਿਹਾ, ਪੂਰਾ ਦਿਨ ਇੱਦਾਂ ਹੀ ਬੀਤਿਆ ਸਾਡਾ। ਆ ਦੇਖੋ ਸਾਗ ਕਿੰਨਾ ਸੋਹਣਾ, ਤੇ ਜਾਂਦਾ ਜਾਂਦਾ ਸਾਗ ਅਸੀਂ ਖਾ ਰਹੇ ਹਾਂ।
ਕਿਹਨੂੰ ਕਿਹਨੂੰ ਸਾਗ ਪਸੰਦ ਆ? ਔਰ ਸਾਡੇ ਘਰ 'ਚ ਬੜੇ ਚਾਅ ਨਾਲ ਸਾਗ ਨੂੰ ਖਾਇਆ ਜਾਂਦਾ। ਔਰ ਸਾਗ ਬਣਿਆ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਆ, ਬਿਲਕੁਲ ਮਤਲਬ ਜਿੱਦਾਂ ਸਿਆਲ ਦਾ ਸਾਗ ਹੁੰਦਾ ਨਾ ਪੂਰਾ ਘੋਟਿਆ ਹੋਇਆ, ਉਸੇ ਤਰੀਕੇ ਦਾ ਸਾਗ ਆ, ਪੂਰਾ ਘੋਟਿਆ ਹੋਇਆ। ਤੇ ਇੱਧਰ ਮੇਰੇ ਚੌਲ ਬਣ ਰਹੇ ਨੇ, ਫੁੱਲ ਫਲੇਮ ਕਰ ਦਿੰਦੇ ਆ, ਬਣ ਜਾਂਦੇ ਫਿਰ ਤੁਹਾਨੂੰ ਮਿਲਦੇ ਆ।
Welcome ਜੀ ਫਿਰ ਤੋਂ ਤੁਹਾਡਾ। ਤੇ ਸਾਰੇ ਹੀ ਕੰਮ ਕਾਜ ਹੋ ਚੁੱਕੇ ਨੇ, ਰਾਤ ਦੇ 9 ਵੱਜਣ ਵਾਲੇ ਨੇ। ਡਿਨਰ ਤੇ ਪਹਿਲਾਂ ਹੀ ਕਰਵਾ ਲਿਆ ਸੀ ਔਰ ਬਣਾ ਵੀ ਲਿਆ ਸੀ ਤੁਹਾਡੇ ਸਾਹਮਣੇ, ਤੇ ਹੁਣ ਫ੍ਰੀ ਹੋਏ ਆ। ਤੇ ਹੁਣ ਵੀ ਥੋੜਾ ਪਾਸਟਰ ਜੀ ਬੱਚੇ ਨੂੰ ਲੈ ਕੇ ਸ਼ਹਿਰ ਗਏ ਨੇ। ਵੱਡਾ ਬੇਟਾ ਆਪਣਾ ਹੋਮਵਰਕ ਕੰਪਲੀਟ ਕਰ ਰਿਹਾ ਕਿਉਂਕਿ ਕੱਲ੍ਹ ਇਹਦਾ ਸਕੂਲ ਲੱਗਣਾ ਹੈਗਾ। ਅੱਜ ਇਹ ਵੀ ਪੂਰਾ ਦਿਨ ਸ਼ਹਿਰ ਸਾਡੇ ਨਾਲ ਹੀ ਰਹੇ ਸੀ। ਔਰ ਅੱਜ ਦਾ ਦਿਨ ਥੋੜਾ ਬਿਜੀ ਮੈਂ ਕਵਾਂਗੀ ਬੀਤਿਆ, ਕਿਉਂਕਿ ਬਹੁਤ ਸਾਰੇ ਕੰਮ ਸੀ ਜਿਹੜੇ ਕਰਨੇ ਜ਼ਰੂਰੀ ਸੀ, ਉਹ ਕੀਤੇ ਨੇ। ਤੇ ਸ਼ੋਪਿੰਗ ਵੀ ਕੰਪਲੀਟ I think ਹੋ ਹੀ ਗਈ ਆ, ਕਿਉਂਕਿ ਹੁਣ ਮੈਂ ਕੱਲ੍ਹ ਤੋਂ ਨਹੀਂ ਬਾਹਰ ਜਾਵਾਂਗੀ, ਪਰ ਨਹੀਂ ਜਾਣਾ ਪੈਣਾ ਕਿਉਂਕਿ ਕੱਲ੍ਹ ਵੀ ਜਾਣਾ ਕਿਤੇ, ਕਿੱਥੇ ਜਾਣਾ ਉਹ ਤੁਹਾਨੂੰ ਬਾਅਦ ਦੱਸਾਂਗੇ। ਸਾਡਾ ਹਰ ਰੋਜ਼ ਟੂਰ ਲੱਗਦਾ, ਹਰ ਰੋਜ਼ ਅਸੀਂ ਘਰੋਂ ਬਾਹਰ ਹੀ ਹੁੰਦੇ ਹਾਂ। ਤੇ ਹੁਣ ਜਿੰਨਾ ਤੱਕ ਮੀਟਿੰਗ ਨਹੀਂ ਕੰਪਲੀਟ ਹੁੰਦੀ, ਉਹਨਾਂ ਤੱਕ ਤੇ ਰੋਜ਼ ਹੀ ਟੂਰ ਬਾਹਰ ਨਿਕਲਣੇ ਆ। ਔਰ ਕੱਲ੍ਹ ਅਸੀਂ ਦੂਰ ਦਾ ਟੂਰ ਕੱਢਣਾ ਹੈਗਾ, ਕਾਫੀ ਪਿੰਡਾਂ ਦੇ ਵਿੱਚ ਜਾਣਾ, ਕਾਫੀ ਘਰਾਂ ਦੇ ਵਿੱਚ ਜਾਣਾ, ਜਿਹੜੇ ਸਾਡੇ ਆਪਣੇ ਆ ਉਹਨਾਂ ਨੂੰ ਇਨਵਾਈਟ ਕਰਨ ਦੇ ਲਈ ਜਾਣਾ ਤੇ ਖੁਦ ਜਾਣਾ ਵਾ। ਤੇ ਇਸ ਲਈ ਕੱਲ੍ਹ ਵੀ ਇੱਦਾਂ ਹੀ ਰਹਿਣ ਵਾਲਾ। ਔਰ ਪਰਸੋਂ ਫਿਰ ਇੱਕ ਮੀਟਿੰਗ ਹੈ, ਉਹ ਬਰਥਡੇ ਮੀਟਿੰਗ ਹੈ, ਜਨਮ ਦਿਨ ਦੀ ਮੀਟਿੰਗ, ਉੱਥੇ ਵੀ ਜ਼ਰੂਰੀ ਜਾਣਾ ਪੈਣਾ।
ਮੰਮਾ, ਕੱਲ ਨਹੀਂ ਹੈ? ਕੱਲ ਹੈ।
ਕੱਲ੍ਹ ਆ ਵੀਰਵਾਰ,
ਹਾਂਜੀ।
ਮੈਂ ਪਰਸੋਂ ਸਮਝੀ ਸੀ।
ਕੱਲ ਜੀ ਮੀਟਿੰਗ ਤੇ ਫਿਰ ਤੁਹਾਨੂੰ ਤਾਂ ਫਿਰ ਸਵੇਰੇ ਜਾਣਾ ਪਊ।
ਦਿਨ ਥੋੜ੍ਹੇ ਆ ਤੇ ਕੰਮ ਆ ਜ਼ਿਆਦਾ, ਤੇ ਹੈ ਵੀ ਅਸੀਂ ਇਕੱਲੇ ਜਾਣੇ ਆ। ਟੀਮ ਕਹਿਣ ਨੂੰ ਤਾਂ ਨਾਲ ਆ, ਪਰ ਜਿਹੜੇ ਇਹੋ ਜਿਹੇ ਕੰਮ ਉਹ ਟੀਮ ਨਹੀਂ ਕਰ ਪਾਉਂਦੀ। ਚਾਹੀਦਾ ਟੀਮ ਨੂੰ ਸਾਰਾ ਬੋਝ ਚੁੱਕ ਲੈਣਾ, ਸਾਨੂੰ ਫਰੀ ਰੱਖਣਾ, ਪਰ ਕੀ ਕਹਿ ਸਕਦੇ ਆ ਨਾ, ਜਿੱਥੇ ਸਾਨੂੰ ਜਾਣਾ ਪੈਂਦਾ ਉੱਥੇ ਸਾਨੂੰ ਹੀ ਜਾਣਾ ਪੈਂਦਾ। ਪ੍ਰਭੂ ਅੱਗੇ ਦੁਆ ਕਰਦੇ ਹਾਂ ਕਿ ਪ੍ਰਭੂ ਜਲਦੀ ਜਲਦੀ ਸਾਡੀਆਂ ਹੱਦਾਂ ਨੂੰ ਚੌੜਾ ਕਰ, ਸਾਨੂੰ ਅੱਗੇ ਵਧਾ, ਤਾਂ ਕਿ ਸਾਰਾ ਹੀ ਬੋਝ ਸਾਡੀ ਟੀਮ ਚੁੱਕ ਲਏ, ਸਾਨੂੰ ਰਿਲੈਕਸ ਮਿਲਦੇ, ਤਾਂ ਕਿ ਅਸੀਂ ਜਿਹੜਾ ਸਾਡਾ ਮੇਨ ਕੰਮ ਆ ਪ੍ਰੇਅਰ ਦਾ, ਅਸੀਂ ਉਹ ਕਰੀਏ, ਕਿਉਂਕਿ ਪ੍ਰੇਅਰ ਜ਼ਰੂਰੀ ਆ। ਪ੍ਰੇਅਰ ਨਹੀਂ ਤੇ ਫਿਰ ਕਾਹਦੀ ਮੀਟਿੰਗ ਹੈ ਨਾ, ਪ੍ਰੇਅਰ ਜ਼ਰੂਰੀ ਹੈ। ਇਸ ਲਈ ਅਸੀਂ ਫਟਾਫਟ ਕੀ ਕਰ ਰਹੇ ਹਾਂ, ਸਾਰੇ ਕੰਮ ਕੰਪਲੀਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਜਿੱਦਾਂ ਕਿ ਕੱਲ੍ਹ ਮੀਟਿੰਗ ਹੈ ਤੇ ਮੈਂ ਸੋਚਿਆ ਕਿ ਚਲੋ ਰਹਿਣ ਦੇਵਾਂਗੇ, ਮੈਂ ਨਹੀਂ ਜਾਂਦੀ, ਮੈਂ ਪ੍ਰੇਅਰ 'ਚ ਰਹਿਣਾ। ਪਰ ਉਹ ਘਰ ਵਾਲਿਆਂ ਦਾ ਉਹ ਨਾਰਾਜ਼ ਹੋ ਗਏ ਨੇ ਕਿ ਨਹੀਂ ਪਾਸਟਰ ਜੀ ਤੁਸੀਂ ਜ਼ਰੂਰ ਆਉਣਾ। ਹੁਣ ਬੰਦਾ ਕੀ ਕਰੇ ਸਮਝ ਨਹੀਂ ਆਉਂਦੀ, ਕਿਸੇ ਨੂੰ ਨਾਰਾਜ਼ ਵੀ ਨਹੀਂ ਕੀਤਾ ਜਾਂਦਾ, ਨਾਰਾਜ਼ ਹੋ ਗਏ ਤੇ ਫਿਰ ਔਖਾ ਕੰਮ ਹੋ ਜਾਣਾ।
ਤੇ ਨਾਰਾਜ਼ ਨਹੀਂ ਕਰਨਾ ਚਾਹੁੰਦੀ ਮੈਂ ਕਲੀਸਿਆ ਨੂੰ। ਤੇ ਕੋਸ਼ਿਸ਼ ਵੀ ਦੇਖੋ, ਅਸੀਂ ਪੂਰੀ ਤਰ੍ਹਾਂ ਕਲੀਸਿਆ ਨੂੰ ਨਹੀਂ ਕਰ ਸਕਦੇ, ਹਰ ਇੱਕ ਡਿਮਾਂਡ ਕਲੀਸਿਆ ਦੀ ਨਹੀਂ ਪੂਰੀ ਕੀਤੀ ਜਾ ਸਕਦੀ, ਕਿਉਂਕਿ ਮੇਨ ਕੰਮ ਆ ਸਾਡਾ ਫੋਕਸ ਜਿਹੜਾ ਉਹ ਪ੍ਰੇਅਰ ਵੱਲ ਹੋਣਾ ਚਾਹੀਦਾ ਵਾ। ਪ੍ਰੇਅਰ ਹੋਏਗੀ ਤਾਂ ਸਾਰੇ ਕੰਮ ਸਫਲ ਹੋਣਗੇ। ਤੇ ਇਸ ਲਈ ਦੇਖਾਂਗੇ ਕੀ ਸਲਾਹ ਕਰਦੇ ਹਾਂ, ਫਿਰ ਦੇਖਦੇ ਹਾਂ ਵੀ ਕੀ ਕਰਨਾ। ਕੱਲ੍ਹ 18 ਤਰੀਕ, ਕੱਲ੍ਹ ਫਿਰ ਮੀਟਿੰਗ ਮੈਂ ਸੋਚਿਆ ਪਰਸੋਂ ਆ, ਕੱਲ੍ਹ ਦਾ ਕਰਦੇ ਹਾਂ ਕੈਂਸਲ, ਉੱਥੇ ਜਾਣਾ ਇਨਵੀਟੇਸ਼ਨ ਕਾਰਡ ਦੇਣ, ਤੇ ਪਰਸੋਂ ਇਨਵੀਟੇਸ਼ਨ ਕਾਰਡ ਦੇਣ ਜਾਵਾਂਗੇ ਔਰ ਆਪ ਨਹੀਂ ਜਾਵਾਂਗੇ, ਟੀਮ ਨੂੰ ਭੇਜਾਂਗੇ ਕਿ ਟੀਮ ਜਾਏਗੀ, ਐਡਰੈਸ ਦੇ ਦਾਂਗੇ ਕਿੱਥੇ ਕਿੱਥੇ ਜਾਣਾ ਵਾ ਤੇ ਟੀਮ ਨੂੰ ਭੇਜਾਂਗੇ, ਆਪ ਰਵਾਂਗੇ। ਅਸੀਂ ਪ੍ਰੇਅਰ ਦੇ ਵਿੱਚ ਚੱਲਦੇ ਹਾਂ, ਕਿਉਂਕਿ ਪ੍ਰੇਅਰ ਜੀ ਪਹਿਲਾਂ, ਸਭ ਤੋਂ ਪਹਿਲਾਂ ਪ੍ਰੇਅਰ ਆ। ਤੇ ਅਗਰ ਮੈਨੂੰ ਹਾਊਸ ਹੈਲਪਰ ਮਿਲ ਜਾਂਦੀ ਤੇ ਫਿਰ ਕੋਈ ਟੈਨਸ਼ਨ ਨਹੀਂ ਸੀ ਮੈਨੂੰ, ਹੈ ਨਾ। ਹਾਊਸ ਹੈਲਪਰ ਨਾ ਹੋਣ ਦੇ ਕਾਰਨ ਕੀ ਹੋ ਰਿਹਾ, ਸਾਰਾ ਇਹ ਘਰ ਦਾ ਕੰਮ ਵੀ ਸਿਸਟਮ ਸਾਂਭਣਾ ਪੈਂਦਾ ਵਾ ਤੇ ਉਹਦੇ ਲਈ ਮੁਸ਼ਕਲ ਹੋ ਜਾਂਦਾ ਬਹੁਤ ਹੀ ਜ਼ਿਆਦਾ। ਜਿਹੜਾ ਮੈਂ ਘਰ ਦੇ ਕੰਮ ਕਰਨ 'ਚ ਟਾਈਮ ਲਗਾ ਰਹੀ ਹਾਂ, ਹਾਊਸ ਹੈਲਪਰ ਹੋਵੇ ਤੇ ਉਹ ਸਾਂਭ ਲਏ ਤੇ ਮੇਰਾ ਓਨਾ ਹੀ ਪ੍ਰੇਅਰ ਦੇ ਵਿੱਚ ਟਾਈਮ ਬੀਤੇ, ਮੈਂ ਓਨਾ ਹੀ ਪ੍ਰੇਅਰ ਦੇ ਵਿੱਚ ਵਰਡ ਪ੍ਰਭੂ ਦੇ ਕੋਲੋਂ ਲਵਾਂ ਉਸ ਮੀਟਿੰਗ ਦੇ ਲਈ, ਹੈ ਨਾ, ਇਕਾਂਤ ਵਿੱਚ ਜਾਵਾਂ। ਪਰ ਮੈਨੂੰ ਹਾਊਸ ਹੈਲਪਰ ਨਹੀਂ ਮਿਲ ਪਾ ਰਹੀ ਹੈ। ਪਤਾ ਨਹੀਂ ਮੇਰੇ ਘਰ 'ਚ ਕੀ ਗੱਲ ਹੁੰਦੀ ਹੈ ਕਿ ਹਾਊਸ ਹੈਲਪਰ ਆਉਂਦੀਆਂ ਵਾ, ਮਹੀਨੇ ਤੋਂ ਕੰਮ ਵੀ ਕਰਦੀਆਂ, ਪਤਾ ਨਹੀਂ ਬਾਅਦ 'ਚ ਕਿਉਂ ਚੱਲ ਜਾਂਦੀਆਂ। ਉਹਨਾਂ ਨੂੰ ਕੀ ਚੁੱਭਣ ਹੁੰਦੀ ਹੈ ਮੇਰੇ ਘਰ ਤੋਂ। ਚੁੱਭਣ ਨਹੀਂ ਹੈ, ਮਤਲਬ ਇੱਕ ਤੁਸੀਂ ਅਨੋਇੰਟਿੰਗ ਵਾਲੇ ਘਰ ਵਿੱਚ ਆਉਂਦੇ ਹੋ ਨਾ, ਇੱਕ ਮਤਲਬ ਜਿੱਥੇ ਪਰਮੇਸ਼ਰ ਦੀ ਵਾਈਬ੍ਰੇਸ਼ਨ, ਉਸ ਘਰ ਵਿੱਚ ਤੁਸੀਂ ਆਉਂਦੇ ਹੋ, ਤਾਂ ਬਾਹਰਲਾ ਬੰਦਾ ਜਿਹਦੀ ਵਾਈਬ੍ਰੇਸ਼ਨ ਹਾਈ ਨਹੀਂ ਆ, ਉੱਥੇ ਟਿਕ ਨਹੀਂ ਪਾਉਂਦਾ। ਤੇ ਉਹ ਤੇ ਆਤਮਾ ਦੀ ਗੱਲਾਂ ਉਹਨਾਂ ਨੂੰ ਸਮਝ ਨਹੀਂ ਆਉਂਦੀਆਂ, ਸਾਨੂੰ ਪਤਾ ਲੱਗ ਜਾਂਦਾ ਕਿ ਇਹ ਕਿਉਂ ਟਿਕਦੇ ਨਹੀਂ। ਹਾਲਾਂਕਿ ਪੈਸੇ ਵੀ ਵੱਧ ਦੇਈਦੇ ਦੂਜਿਆਂ ਨਾਲੋਂ ਕਿਤੇ ਵੱਧ ਮੈਂ ਪੈਸੇ ਦੇਣੀ, ਉਹ ਪਹਿਲੇ ਪੈਸੇ ਦੇ ਦਿੰਦੀ ਹਾਂ, ਇਹ ਨਹੀਂ ਕਿ ਟਾਈਮ 'ਤੇ ਪੈਸੇ ਦੇਣੇ, ਪਹਿਲੇ ਪੈਸੇ ਪੇ ਕਰ ਦਿੱਤੇ ਜਾਂਦੇ ਆ। ਫਿਰ ਵੀ ਪਤਾ ਨਹੀਂ ਕੀ ਗੱਲ, ਸ਼ਾਇਦ ਜ਼ਿਆਦਾ ਛੂਟ ਉਹਨਾਂ ਨੂੰ ਦਿੱਤੀ ਜਾਂਦੀ ਆ, ਤਾਂ ਕਰਕੇ ਉੱਥੇ ਕੋਈ ਟਿਕਦਾ ਨਹੀਂ। ਦੁਆ ਕਰਨਾ ਤੁਸੀਂ ਸਾਰੇ ਕਿ ਮੈਨੂੰ ਹਾਊਸ ਹੈਲਪਰ ਜਲਦੀ ਜਲਦੀ ਮਿਲ ਜਾਏ, ਕਿਉਂਕਿ ਮੈਂ ਜਲਦੀ ਜਲਦੀ ਪ੍ਰੇਅਰ ਵਿੱਚ ਜਾਵਾਂ। ਬਹੁਤ ਕੰਮ ਨੇ ਇਸ ਸਾਲ 2024 ਦੇ ਵਿੱਚ, ਝੰਡੇ ਗੱਡਣੇ ਆ ਅਸੀਂ ਪੂਰੀ ਤਰ੍ਹਾਂ, ਤੇ ਉਹਦੇ ਲਈ ਪ੍ਰੇਅਰ ਵਿੱਚ ਜਾਣਾ ਜ਼ਰੂਰੀ ਆ। ਗੱਲਾਂ ਨਾਲ ਝੰਡੇ ਨਹੀਂ ਗੱਡੇ ਜਾਣੇ, ਕੰਮ ਕਰਕੇ ਝੰਡੇ ਗੱਡੇ ਜਾਣੇ ਆ, ਮਿਹਨਤ ਕਰਕੇ ਝੰਡੇ ਗੱਡੇ ਜਾਣੇ ਆ। ਚਲੋ ਠੀਕ ਹੈ ਜੀ, ਤੁਹਾਨੂੰ ਮਿਲਦੇ ਆ ਫਿਰ ਕੱਲ੍ਹ ਇੱਕ ਨਵੇਂ ਵਲੋਗ ਦੇ ਵਿੱਚ। ਦੁਆ ਵਿੱਚ ਯਾਦ ਰੱਖਿਓ ਇਸ ਮੀਟਿੰਗ ਨੂੰ, ਔਰ ਮੇਰਾ ਵਿਸ਼ਵਾਸ ਹੈ ਮੀਟਿੰਗ ਸੁਪਰ ਬਲੂਸ, ਇੱਕ ਸੁਪਰ ਬਲੈਸ, ਇੱਕ ਯਾਦਗਾਰੀ ਮੀਟਿੰਗ ਹੋਵੇਗੀ ਸਾਰਿਆਂ ਲਈ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਆਮੀਨ। ਓਕੇ ਜੀ, ਗੋਡ ਬਲੈਸ you. ਪ੍ਰਭੂ 'ਚ ਸਦਾ ਆਨੰਦਿਤ ਰਹੋ, ਹੱਸਦੇ ਰਹੋ, ਮੁਸਕਰਾਉਂਦੇ ਰਹੋ ਤੇ ਸ਼ੈਤਾਨ ਨੂੰ ਰੁਲਾਉਂਦੇ ਰਹੋ। ਜੈ ਮਸੀਹ ਸਾਰਿਆਂ ਨੂੰ।